ਤਾਂ ਸਹੇਲੀ ਤੋਂ ਪਰੇਸ਼ਾਨ ਹੋ ਕੇ ਇੱਕ ਮੁੰਡੇ ਨੇ ਆਤਮ ਹੱਤਿਆ ਕੀਤੀ ਹੈ। ਸਲਫਾਸ ਖਾ ਕੇ ਉਸ ਮੁੰਡੇ ਨੇ ਆਪਣੇ ਆਪ ਨੂੰ ਖਤਮ ਕੀਤਾ। ਤਾਂ ਖਤਮ ਕਰਨ ਤੋਂ ਪਹਿਲਾਂ ਇਸ ਮੁੰਡੇ ਨੇ ਇੱਕ ਵੀਡੀਓ ਬਣਾਈ। ਵੀਡੀਓ ਬਣਾ ਕੇ ਉਸ ਵੀਡੀਓ ਨੂੰ ਇਸ ਮੁੰਡੇ ਨੇ ਪੈਨ ਡਰਾਈਵ ਦੇ ਵਿੱਚ ਰੱਖਿਆ। ਤਾਂ ਜਦੋਂ ਮੁੰਡੇ ਨੇ ਆਪਣੇ ਆਪ ਨੂੰ ਖਤਮ ਕੀਤਾ ਤਾਂ ਉਸ ਸਮੇਂ ਜਿਹੜੇ ਇਸ ਮੁੰਡੇ ਨੇ ਕੱਪੜੇ ਪਾਏ ਹੋਏ ਸੀ, ਤਾਂ ਉਸ ਪੈਨ ਡਰਾਈਵ ਨੂੰ ਉਹਨਾਂ ਕੱਪੜਿਆਂ ਦੇ ਵਿੱਚ ਇਸ ਮੁੰਡੇ ਦੇ ਵੱਲੋਂ ਰੱਖਿਆ ਜਾਂਦਾ। ਤਾਂ ਜਿਵੇਂ ਹੀ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਕਿ ਸਾਡੇ ਮੁੰਡੇ ਦੇ ਵੱਲੋਂ ਆਤਮ ਹੱਤਿਆ ਕੀਤੀ ਗਈ ਹੈ, ਤਾਂ ਉਸ ਸਮੇਂ ਜਿਹੜੇ ਪਰਿਵਾਰਕ ਮੈਂਬਰ ਨੇ ਉਸ ਮੁੰਡੇ ਦੀ ਤਲਾਸ਼ੀ ਲੈਂਦੇ ਨੇ ਤੇ ਤਲਾਸ਼ੀ ਦੌਰਾਨ ਉਹਨਾਂ ਦੇ ਹੱਥ ਇੱਕ ਪੈਨ ਡਰਾਈਵ ਲੱਗਦੀ ਹੈ। ਤਾਂ ਪੈਨ ਡਰਾਈਵ ਜਦੋਂ ਕੰਪਿਊਟਰ ਦੇ ਨਾਲ ਅਟੈਚ ਕਰਕੇ ਖੋਲੀ ਜਾਂਦੀ ਹੈ ਤਾਂ ਉਸ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਇਸ ਮੁੰਡੇ ਨੇ ਇੱਕ ਵੀਡੀਓ ਬਣਾਈ ਹੋਈ ਸੀ। ਤਾਂ ਵੀਡੀਓ ਨੂੰ ਸੁਣਿਆ ਜਾਂਦਾ, ਵੀਡੀਓ ਨੂੰ ਸੁਣ ਕੇ ਘਰਦਿਆਂ ਨੂੰ ਪਤਾ ਲੱਗਦਾ ਕਿ ਸਾਡੇ ਮੁੰਡੇ ਨੇ ਕਿਉਂ ਆਤਮ ਹੱਤਿਆ ਕੀਤੀ ਹੈ। ਤਾਂ ਉਸ ਵੀਡੀਓ ਦੇ ਵਿੱਚ ਉਸ ਮੁੰਡੇ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਮੈਂ ਇਹ ਜਿਹੜੀ ਆਤਮ ਹੱਤਿਆ ਕਰ ਰਿਹਾ ਪੂਰੀ ਹੋਸ਼ੋ ਹਵਾਸ ਦੇ ਵਿੱਚ ਕਰ ਰਿਹਾ ਤੇ ਮੇਰੀ ਮੌਤ ਦਾ ਕਾਰਨ ਮੇਰੀ ਸਹੇਲੀ ਹੈ, ਕਿਉਂਕਿ ਇਸ ਮੁੰਡੇ ਨੇ ਕਿਹਾ ਹੈ ਕਿ ਜਿਹੜੀ ਮੇਰੀ ਸਹੇਲੀ ਆ, ਮੇਰੇ ਕਾਫੀ ਜ਼ਿਆਦਾ ਲੰਮੇ ਸਮੇਂ ਤੋਂ ਇਸ ਦੇ ਨਾਲ ਪ੍ਰੇਮ ਸੰਬੰਧ ਚੱਲ ਰਹੇ ਸੀ। ਇਹ ਜਿਹੜੀ ਲੜਕੀ ਆ ਉਹ ਵਿਆਹੀ ਹੋਈ ਆ, ਪਰ ਇਹ ਲੜਕੀ ਆ ਜਿਹੜੀ ਉਹ ਮੈਨੂੰ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੀ ਆ। ਮੈਨੂੰ ਬਦਲ ਬਦਲ ਕੇ ਨੰਬਰਾਂ ਤੋਂ ਫੋਨ ਕੀਤਾ ਜਾਂਦਾ, ਮੈਨੂੰ ਟੌਰਚਰ ਕੀਤਾ ਜਾਂਦਾ, ਮੈਨੂੰ ਉਕਸਾਉਣ ਦੀ ਕੋਸ਼ਿਸ਼ ਹੈ ਜਿਹੜੀ ਇਸ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ, ਜਿਸ ਕਰਕੇ ਮੈਂ ਪਰੇਸ਼ਾਨ ਹੋ ਕੇ ਇਹ ਕਦਮ ਚੁੱਕਣ ਜਾ ਰਿਹਾ। ਤਾਂ ਇਸ ਮੁੰਡੇ ਦੇ ਵੱਲੋਂ ਸਲਫਾਸ ਖਾਧੀ ਗਈ ਹੈ। ਸਲਫਾਸ ਖਾ ਕੇ ਇਸ ਮੁੰਡੇ ਨੇ ਆਪਣੇ ਆਪ ਨੂੰ ਖਤਮ ਕੀਤਾ। ਖਤਮ ਕਰਨ ਤੋਂ ਪਹਿਲਾਂ ਇਸ ਮੁੰਡੇ ਨੇ ਇੱਕ ਵੀਡੀਓ ਬਣਾਈ ਤੇ ਉਸ ਵੀਡੀਓ ਦੇ ਵਿੱਚ ਸਾਰਾ ਖੁਲਾਸਾ ਕੀਤਾ ਹੈ ਕਿ ਮੇਰੇ ਨਾਲ ਕੀ ਹੋਇਆ। ਤਾਂ ਇਸ ਮੁੰਡੇ ਨੇ ਆਪਣੀ ਸਹੇਲੀ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਜਿਹੜੀ ਮੇਰੀ ਸਹੇਲੀ ਆ ਉਹ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਆ, ਮੈਨੂੰ ਵਾਰ-ਵਾਰ ਫੋਨ ਕਰਦੀ ਆ, ਵਾਰ-ਵਾਰ ਫੋਨ ਕਰਕੇ ਤੰਗ ਪਰੇਸ਼ਾਨ ਕਰਦੀ ਆ, ਮੈਨੂੰ ਮੈਂਟਲੀ ਟੌਰਚਰ ਆ ਜਿਹੜੀ ਉਹ ਕਰਦੀ ਆ। ਤੇ ਇਸ ਮੁੰਡੇ ਨੇ ਉਸ ਕੁੜੀ ਦੀ ਸਾਰੀ ਹਿਸਟਰੀ ਦੱਸੀ ਕਿ ਇਹ ਕਿੱਥੋਂ ਦੀ ਰਹਿਣ ਵਾਲੀ ਸੀ, ਕਿੱਥੇ ਇਸ ਦਾ ਵਿਆਹ ਹੋਇਆ, ਕੌਣ-ਕੌਣ ਇਸ ਦੇ ਪਰਿਵਾਰ ਦੇ ਵਿੱਚ ਆ, ਇਸ ਦੇ ਪਤੀ ਦਾ ਨਾਮ ਕੀ ਆ, ਉਹ ਕੀ ਕੰਮ ਕਰਦਾ, ਇਸ ਦੇ ਦਿਓਰ ਦਾ ਨਾਮ ਕੀ ਆ, ਉਹ ਕੀ ਕੰਮ ਕਰਦਾ। ਤਾਂ ਸਾਰੀ ਡਿਟੇਲ ਆ ਜਿਹੜੀ ਇਸ ਮੁੰਡੇ ਦੇ ਵੱਲੋਂ ਦਿੱਤੀ ਗਈ ਆ। ਤਾਂ ਪਹਿਲਾਂ ਮਰਨ ਤੋਂ ਇਸ ਮੁੰਡੇ ਨੇ ਵੀਡੀਓ ਬਣਾਈ, ਉਸ ਵੀਡੀਓ ਨੂੰ ਪੈਨ ਡਰਾਈਵ ਦੇ ਵਿੱਚ ਰੱਖਿਆ। ਪੈਨ ਡਰਾਈਵ ਦੇ ਵਿੱਚ ਰੱਖ ਕੇ ਉਸ ਮੁੰਡੇ ਨੇ ਇਸ ਪੈਨ ਡਰਾਈਵ ਨੂੰ ਆਪਣੇ ਕੱਪੜਿਆਂ ਦੇ ਵਿੱਚ ਪਾਇਆ, ਉਹ ਕੱਪੜਿਆਂ ਦੇ ਵਿੱਚ ਜਿਹੜੇ ਕਿ ਮਰਨ ਸਮੇਂ ਇਸ ਮੁੰਡੇ ਨੇ ਆਪਣੇ ਪਾਏ ਹੁੰਦੇ। ਤਾਂ ਇਸ ਵੀਡੀਓ ਦੇ ਵਿੱਚ ਮੁੰਡੇ ਨੇ ਸਾਫ਼-ਸਾਫ਼ ਕਿਹਾ ਹੈ ਕਿ ਜਿਹੜੀ ਉਹ ਕੁੜੀ ਹੈ ਉਸ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਹੈ। ਕਿਸੇ ਵੀ ਤਰ੍ਹਾਂ ਦਾ ਸਮਝੌਤਾ ਜਿਹੜਾ ਉਹ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਇਹ ਕੁੜੀ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੀ ਹੈ। ਤਾਂ ਮਾਮਲਾ ਫਾਜ਼ਿਲਕਾ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਇੱਕ ਮੁੰਡੇ ਨੇ ਆਤਮ ਹੱਤਿਆ ਜਿਹੜੀ ਉਹ ਕੀਤੀ ਹੈ। ਤਾਂ ਸਹੇਲੀ ਤੋਂ ਤੰਗ ਆ ਕੇ ਇਸ ਮੁੰਡੇ ਨੇ ਆਤਮ ਹੱਤਿਆ ਕੀਤੀ ਹੈ। ਤਾਂ ਇਸ ਮੁੰਡੇ ਦੀ ਸਹੇਲੀ ਹੈ ਜਿਹੜੀ ਉਹ ਵਿਆਹੁਤਾ ਕੁੜੀ ਹੈ। ਉਹ ਕੁੜੀ ਇਸ ਮੁੰਡੇ ਨੂੰ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਸੀ। ਇਸ ਨੂੰ ਬਦਲ-ਬਦਲ ਕੇ ਨੰਬਰਾਂ ਤੋਂ ਫੋਨ ਕੀਤਾ ਜਾਂਦਾ ਸੀ, ਇਸ ਨੂੰ ਮੈਂਟਲੀ ਟੌਰਚਰ ਆ ਜਿਹੜਾ ਉਹ ਕੀਤਾ ਜਾਂਦਾ ਸੀ, ਜਿਸ ਕਰਕੇ ਇਸ ਮੁੰਡੇ ਨੇ ਖੁਦਕੁਸ਼ੀ ਕੀਤੀ ਹੈ। ਤਾਂ ਵੀਡੀਓ ਦੇ ਵਿੱਚ ਸਾਰਾ ਖੁਲਾਸਾ ਕੀਤਾ ਹੈ, ਸਾਰੀ ਕਹਾਣੀ ਦੱਸੀ ਹੈ ਜੋ ਜੋ ਇਸ ਮੁੰਡੇ ਦੇ ਨਾਲ ਬੀਤਿਆ।
ਕੀ ਹਾਲ ਚਾਲ ਸਾਰਿਆਂ ਦਾ? ਮੈਨੂੰ ਲੱਗਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਸੀ। ਮੈਂ ਪਿਛਲੇ ਕਈ ਦਿਨਾਂ ਤੋਂ ਬੜਾ ਪਰੇਸ਼ਾਨ ਹਾਂ।
ਪਰੇਸ਼ਾਨ ਇਸ ਵਾਸਤੇ ਹਾਂ, ਮੇਰੀ ਸੀ ਕਿਸੇ ਕੁੜੀ ਨਾਲ ਗੱਲਬਾਤ, ਕਿਸੇ ਕੁੜੀ ਨਾਲ ਸੀ ਨਹੀਂ, ਹੈਗੀ ਹੈ। ਉਹ ਹੁਣ ਕੁੜੀ ਨਾ ਮੈਨੂੰ ਟੌਰਚਰ ਬਹੁਤ ਕਰੀ ਜਾਂਦੀ, ਮੈਨੂੰ ਖਰਾਬ ਕਰੀ ਜਾਂਦੀ ਬਹੁਤ ਜ਼ਿਆਦਾ। ਅਤੇ ਮੈਂ ਪੂਰੇ ਹੋਸ਼ੋ ਹਵਾਸ ਵਿੱਚ ਇਹ ਗੱਲ ਕਰੀ ਜਾਂਦਾ, ਮੈਨੂੰ ਪੂਰੀ ਹੋਸ਼ ਹੈ, ਮੈਂ ਆਪਦੇ ਘਰੇ ਬੈਠਾ ਇਸ ਟਾਈਮ। ਮੈਨੂੰ ਕਿਸੇ ਗੱਲ ਦਾ ਕੋਈ ਦਬਾਅ ਨਹੀਂ, ਪਰ ਮੈਨੂੰ ਉਹ ਕੁੜੀ ਦਾ, ਉਹ ਮੈਨੂੰ ਟੌਰਚਰ ਬਹੁਤ ਕਰੀ ਜਾਂਦੀ ਹੈ, ਠੀਕ ਹੈ। ਮੈਂ ਕਿਸੇ ਦੇ ਦਬਾਅ ਥੱਲੇ ਆ ਕੇ ਵੀਡੀਓ ਨਹੀਂ ਬਣਾਈ ਜਾਂਦਾ, ਮੈਨੂੰ ਉਹ ਟੌਰਚਰ ਬਹੁਤ ਕਰੀ ਜਾਂਦੀ ਹੈ ਅਤੇ ਇਸ ਵਜ੍ਹਾ ਕਰਕੇ ਮੈਨੂੰ ਵੀਡੀਓ ਬਣਾਉਣੀ ਪੈ ਗਈ। ਜਿਹੜੀ ਕੁੜੀ ਨਾਲ ਮੇਰੀ ਗੱਲਬਾਤ ਹੈਗੀ ਹੈ, ਉਹ ਹੈਗੀ ਛੇਰੇ ਵਾਲੇ ਦੀ, ਅਰਨੀਵਾਲ ਦੇ ਵਿੱਚ ਵਿਆਹੀ ਹੋਈ ਹੈ, ਚੌਧਰੀਆਂ ਦੇ ਮਹੱਲੇ ਵਿੱਚ। ਅਰਨੀਵਾਲ ਦਾ ਵੱਡਾ ਛੱਪੜ ਬਾਜ਼ਾਰ ਦੇ ਨਾਲ ਲੱਗਦਾ ਜਿਹੜਾ, ਉਸ ਤੋਂ ਪਰਲਾ ਮਹੱਲਾ ਜਿਹੜਾ ਹੈਗਾ ਉਹ ਚੌਧਰੀਆਂ ਦਾ ਮਹੱਲਾ ਵੱਜਦਾ। ਅਤੇ ਜੰਮੂ ਰਾਮ ਚੌਧਰੀ ਦੀ ਨੂੰਹ ਹੈਗੀ ਹੈ, ਉਹਦਾ ਨਾਂ ਹੈ ਰਮਨ, ਰਮਨ ਗਿੱਲ, ਮਜ਼੍ਹਬੀ ਸਿੱਖਾਂ ਦੀ ਕੁੜੀ ਹੈ, ਛੇਰੇ ਵਾਲੇ ਤੋਂ ਅਰਨੀ ਵਾਲੇ ਵਿੱਚ ਵਿਆਹੀ ਹੋਈ ਹੈ। ਉਹਦਾ ਜਿਹੜਾ ਭਰਾ ਹੈਗਾ ਉਹ ਛੰਟੀ ਬਿਜਲੀ ਵਾਲਾ, ਉਹਦੇ ਕੋਲ ਲੱਗਿਆ ਹੋਇਆ, ਬਿਜਲੀ ਦਾ ਕੰਮ ਸਿੱਖਦਾ ਪਿਆ। ਅਤੇ ਜਿਹੜਾ ਰਮਨ ਗਿੱਲ ਦਾ ਘਰ ਵਾਲਾ ਉਹ ਲੱਗਿਆ ਹੋਇਆ ਛਾਂਗੇ ਬੂਟਾਂ ਵਾਲੇ ਕੋਲ, ਛਾਂਗਾ ਹੈ ਦੁਕਾਨ ਬੂਟਾਂ ਵਾਲੀ, ਉਹਦੇ ਕੋਲ ਲੱਗਿਆ ਹੋਇਆ। ਅਤੇ ਜਿਹੜਾ ਉਹਦਾ ਨਾਂ ਹੈਗਾ ਸਰਜੀਤ, ਜਿਹੜਾ ਛਾਂਗੇ ਕੋਲ ਲੱਗਿਆ ਹੋਇਆ ਬੂਟਾਂ ਵਾਲੇ ਕੋਲ, ਉਹ ਰਮਨ ਦਾ ਘਰ ਵਾਲਾ। ਅਤੇ ਇਹ ਜਿਹੜੀ ਰਮਨ ਹੈ, ਇਹਦੇ ਨਾਲ ਮੇਰੀ ਗੱਲਬਾਤ ਸੀ, ਮੈਨੂੰ ਟੌਰਚਰ ਬਹੁਤ ਕਰੀ ਜਾਂਦੀ ਹੈ। ਅਤੇ ਇਹਨੇ ਆਪਦਾ ਪਿਛਲੇ ਕਈ ਦਿਨਾਂ ਤੋਂ ਨਾ ਨੰਬਰ ਬੰਦ ਕਰ ਦਿੱਤਾ, ਇਸ ਵਜ੍ਹਾ ਕਰਕੇ ਵੀ ਮੇਰੇ 'ਤੇ ਕੋਈ ਗੱਲ ਨਾ ਆਵੇ। ਇਹਦਾ ਨੰਬਰ ਹੈਗਾ 9478584485, ਇਹ ਨੰਬਰ ਸੀ ਇਹਦਾ, ਜਿਹਦੇ 'ਤੇ ਮੇਰੇ ਨਾਲ ਗੱਲ ਹੁੰਦੀ ਰਹੀ। ਇਹ ਹੁਣ ਇਹਨੇ ਨਾ ਡਰਦੀ ਮਾਰੀ ਨੇ ਮੰਨ ਲਓ ਬੰਦ ਕਰਤਾ ਪਿਛਲੇ ਕੁਛ ਕੁ ਦਿਨਾਂ ਤੋਂ, ਜ਼ਿਆਦਾ ਦਿਨ ਨਹੀਂ ਹੋਏ ਹਜੇ। ਅਤੇ ਇਹਨੂੰ ਐਂ ਲੱਗਦਾ ਸੀ ਮੇਰਾ ਨਾਂ ਵਿੱਚ ਨਾ ਆਵੇ, ਅਤੇ ਨਾ ਇਹਨੇ ਮੈਨੂੰ ਟੌਰਚਰ ਬਹੁਤ ਜ਼ਿਆਦਾ ਕੀਤਾ ਹੋਇਆ, ਪਰੇਸ਼ਾਨ ਕਰਦੀ ਮੈਨੂੰ। ਹੁਣ ਕਦੇ ਜੰਮੂ ਰਾਮ ਦੇ ਨੰਬਰ ਤੋਂ ਫੋਨ ਕਰ ਲੈਂਦੀ ਏ, ਕਦੇ ਕਿਸੇ ਆਂਢੀ ਗੁਆਂਢੀ ਦੇ ਫੋਨ ਤੋਂ ਫੋਨ ਕਰਦੀ ਏ, ਅਤੇ ਇਹ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਏ। ਸਰਜੀਤ ਦੀ ਘਰ ਵਾਲੀ ਏ, ਜੰਮੂ ਰਾਮ ਦੀ ਨੂੰਹ ਹੈਗੀ ਇਹ। ਅਤੇ ਇਹਦੇ ਜਿਹੜਾ ਦਿਓਰ ਏ ਉਹਦਾ ਨਾਂ ਹੈਗਾ ਸੰਦੀਪ। ਅਤੇ ਜਿਹੜੀ ਇਹਦੀ ਨਨਾਣ ਹੈ ਉਹ ਹੈਗੀ, ਉਹਦਾ ਨਾਮ ਹੈ ਕਿਰਨਾ, ਉਹ ਬਿੱਲਾ ਪੱਟੀ ਵਿਆਹੀ ਹੋਈ ਹੈ। ਅਤੇ ਕਿਰਨਾ ਦੇ ਘਰ ਵਾਲੇ ਦਾ ਨਾਮ ਹੈਗਾ ਛਿੰਦਾ। ਇੱਕ ਇਹਦੇ ਤਾਏ ਸਹੁਰੇ ਦਾ ਮੁੰਡਾ ਹੈਗਾ ਸਾਵਣ, ਠੀਕ ਹੈ। ਅਤੇ ਰਮਨ ਦੇ ਡੈਡੀ ਦਾ ਨਾਮ ਹੈਗਾ ਬੋਹੜ ਸਿੰਘ, ਰਮਨ ਦੇ ਡੈਡੀ ਦਾ ਨਾਮ ਹੈਗਾ ਬੋਹੜ ਸਿੰਘ। ਇੱਕ ਭਰਾ ਦਾ ਨਾਂ ਹੈਗਾ ਰਵੀ, ਰਵੀ ਉਹਨੂੰ ਕਹਿੰਦੇ ਨੇ, ਰਵੀ ਗਿੱਲ, ਉਹ ਰਹਿੰਦਾ ਆਪਣੇ ਲੁਧਿਆਣੇ, ਉਹਨੇ ਕੋਰਟ ਮੈਰਿਜ ਕਰਾਈ ਸੀ, ਉਹ ਲੁਧਿਆਣੇ ਰਹਿੰਦਾ। ਇੱਕ ਇਹਦੇ ਭਰਾ ਦਾ ਨਾਂ ਹੈਗਾ ਰਾਜਨ। ਇੱਕ ਜਿਹੜਾ ਇਹਦਾ ਵਿਚਕਾਰਲਾ ਭਰਾ, ਉਹਦਾ ਮੈਂ ਨਾਮ ਨਹੀਂ ਜਾਣਦਾ, ਠੀਕ ਹੈ, ਉਹਨੂੰ ਨਿੱਕਾ ਨਿੱਕਾ ਕਹਿੰਦੇ ਨੇ ਵੈਸੇ।
ਅਤੇ ਰਮਨ ਦੀ ਜਿਹੜੀ ਕੁੜੀ ਹੈਗੀ ਉਹਦਾ ਨਾਮ ਹੈਗਾ ਦਰਪਣ ਕੰਬੋਜ, ਦਰਪਣ ਘਰੇ ਉਹਨੂੰ ਦੱਪੂ ਕਹਿੰਦੇ ਨੇ। ਅਤੇ ਮੈਂ ਹੁਣ ਹੈਗਾ ਇਹਨਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ, ਰਮਨ ਤੋਂ ਬੜਾ ਜ਼ਿਆਦਾ ਪਰੇਸ਼ਾਨ ਹਾਂ ਮੈਂ। ਮੈਨੂੰ ਇਹਨੇ ਬਹੁਤ ਜ਼ਿਆਦਾ ਟੋਰਚਰ ਕੀਤਾ ਅਤੇ ਹੁਣ ਮੈਂ ਲੈ ਆਂਦੀ ਸਲਫਾਸ, ਹੁਣ ਮੈਂ ਖਾਣ ਲੱਗਿਆ ਸਲਫਾਸ, ਠੀਕ ਹੈ। ਹੁਣ ਮੈਂ ਮਰਨ ਲੱਗਿਆ। ਮੇਰੀ ਮੌਤ ਦੀ ਜ਼ਿੰਮੇਵਾਰ ਰਮਨ ਅਤੇ ਰਮਨ ਦਾ ਪਰਿਵਾਰ ਹੈ ਸਾਰਾ। ਅਤੇ ਮੇਰੇ ਭਰਾ ਨੂੰ ਬੇਨਤੀ ਹੈ ਵੀ ਇਹਨਾਂ ਨਾਲ ਰਾਜ਼ੀਨਾਮਾ ਨਾ ਕਰੇ, ਕੋਈ ਪੈਸੇ ਲੈ ਕੇ ਨਾ ਕੋਈ ਦੇ ਕੇ ਇਹਨਾਂ ਨਾਲ ਰਾਜ਼ੀਨਾਮਾ ਨਾ ਕਰੇ। ਮੇਰੇ ਪਿਓ ਨੂੰ ਵੀ ਬੇਨਤੀ ਹੈ ਵੀ ਪੈਸੇ ਲੈ ਦੇ ਕੇ ਰਾਜ਼ੀਨਾਮਾ ਨਾ ਕਰੇ, ਕਿਉਂਕਿ ਮੇਰਾ ਪਿਓ ਲਾਲਚੀ ਹੈਗਾ, ਉਹ ਪੈਸਿਆਂ ਦੇ ਲਾਲਚ ਵਿੱਚ ਸ਼ਾਇਦ ਆ ਸਕਦਾ। ਅਤੇ ਮੇਰੇ ਪਿਓ ਨੂੰ ਬੇਨਤੀ ਹੈ ਵੀ ਮੇਰੇ ਹੁਣ ਲਾਲਚ ਵਿੱਚ ਆ ਕੇ ਨਾ ਰਾਜ਼ੀਨਾਮਾ ਨਾ ਕਰੇ। ਅਤੇ ਜਿਹਨੇ ਵੀ ਰਾਜ਼ੀਨਾਮਾ ਕਰਵਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਉਹਦਾ ਘਰ ਮੂਧਾ ਮਾਰ ਦਾਂਗਾ, ਭਟਕਦਾ ਤਾਂ ਮੈਂ ਇੱਥੇ ਹੀ ਰਹਿਣਾ। ਅਤੇ ਇਹ ਜਿਹੜੀ ਰਮਨ ਗਿੱਲ ਹੈ, ਇਹਦਾ ਪੂਰਾ ਹੱਥ ਹੈ, ਪੂਰਾ ਕਸੂਰ ਇਹਦਾ। ਮੇਰੀ ਗੱਲਬਾਤ ਇਹਦੇ ਨਾਲ ਕਾਫੀ ਸਾਲਾਂ ਤੋਂ ਹੈਗੀ ਏ ਅਤੇ ਇਹਨੇ ਮੈਨੂੰ ਹੁਣ ਟੋਰਚਰ ਬਹੁਤ ਜ਼ਿਆਦਾ ਕੀਤਾ। ਇਹਨੂੰ ਤਾਂ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਮੇਰੀ ਮੌਤ ਦੀ ਜਿੰਨੀ ਜ਼ਿੰਮੇਵਾਰੀ ਹੈ ਸਾਰੀ ਰਮਨ ਗਿੱਲ ਦੀ ਹੈ, ਰਮਨ ਦੀ ਹੈ ਸਾਰੀ, ਜੰਮੂ ਰਾਮ ਦੀ ਨੂੰਹ ਦੀ ਹੈ ਸਾਰੀ ਜ਼ਿੰਮੇਵਾਰੀ। ਮੇਰੀ ਜਿੰਨੀ ਮੌਤ ਦੀ ਜ਼ਿੰਮੇਵਾਰੀ ਹੈ ਜੰਮੂ ਰਾਮ ਚੌਧਰੀ ਦੀ ਨੂੰਹ ਦੀ ਜ਼ਿੰਮੇਵਾਰੀ ਹੈ ਸਾਰੀ। ਅਤੇ ਮੇਰੀ ਫੋਨ ਦੀ ਗੈਲਰੀ ਦੇ ਵਿੱਚ ਮੇਰੇ ਨਾਲ ਇਹਦੀਆਂ ਵੀਡੀਓ, ਇਹਦੀਆਂ ਫੋਟੋਆਂ ਸਾਰਾ ਕੁਛ ਪਿਆ ਅਤੇ ਮੇਰਾ ਫਿੰਗਰ ਲੱਗਦਾ ਸੱਜੇ ਹੱਥ ਦਾ, ਫਿੰਗਰ ਨਾਲ ਲੋਕ ਖੁੱਲ੍ਹ ਜੇ ਤਾਂ ਠੀਕ ਹੈ, ਨਹੀਂ ਤਾਂ ਫਿਰ 10,000 ਸਕਰੀਨ ਦਾ ਲੋਕ ਹੈ ਮੇਰੀ ਫੋਨ ਦੀ ਸਕਰੀਨ ਦਾ, ਇੱਕ ਏਕਾ ਚਾਰ ਜ਼ੀਰੋਆਂ, ਠੀਕ ਹੈ। ਸਾਡੀ ਸਤਿ ਸ਼੍ਰੀ ਅਕਾਲ ਲਾਸਟ ਵਾਰੀ। ਅਤੇ ਇੱਕ ਬੇਨਤੀ ਹੈ ਵੀ ਰਮਨ ਗਿੱਲ ਨੂੰ ਬਖਸ਼ਿਆ ਨਾ ਜਾਵੇ। ਮੇਰੀ ਮੌਤ ਦੀ ਪੂਰੀ ਜ਼ਿੰਮੇਵਾਰੀ ਰਮਨ ਗਿੱਲ ਦੀ ਹੈ। ਮੈਂ ਇਹਦੇ ਕਰਕੇ ਮਰਨ ਲੱਗਿਆ ਅਤੇ ਹੁਣ ਸਲਫਾਸ ਖਾ ਕੇ ਮਰ ਜਾਣਾ ਬਸ। ਅਤੇ ਇਹ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਰਮਨ ਨੂੰ ਪੂਰੀ ਬੇਨਤੀ ਹੈ ਮੇਰੀ ਵੀ ਇਹਨੂੰ ਸਜ਼ਾ ਦਿਓ, ਵੀ ਇਹ ਵੀ ਜੇਲ੍ਹਾਂ ਦੇ ਵਿੱਚ ਰੁਲੇ, ਇਹਨੂੰ ਪਤਾ ਲੱਗੇ ਕਿਸੇ ਮਾਂ ਦਾ ਪੁੱਤ ਕਿਵੇਂ ਮਾਰੀਦਾ ਅਤੇ ਕਿਸੇ ਭੈਣ ਦਾ ਭਰਾ ਕਿਵੇਂ ਦੂਰ ਕਰੀਦਾ, ਖੋਹੀਦਾ। ਠੀਕ ਹੈ, ਸਾਡੀ ਸਤਿ ਸ਼੍ਰੀ ਅਕਾਲ ਜੀ ਆਖਰੀ।
ਮੇਰਾ ਨਾਮ ਸੁਖਚੈਨ ਸਿੰਘ ਹੈ। ਮੇਰੇ ਭਰਾ ਦਾ ਨਾਮ ਸੀ ਜਸਕਰਨ ਸਿੰਘ, ਮੇਰੇ ਤੋਂ ਛੋਟਾ ਹੈ, ਜਿਸ ਦੀ ਡੈਥ ਹੋ ਚੁੱਕੀ ਹੈ। ਡੈਥ ਇਸ ਕਾਰਨ ਹੋਈ ਹੈ ਕਿ ਕੋਈ ਲੜਕੀ ਹੈ ਪਿੰਡ ਦੀ, ਆਪਣੇ ਅਰਨੀ ਵਾਲਾ ਪਿੰਡ ਦੀ, ਜਿਸ ਦੇ ਨਾਲ ਸੰਬੰਧ ਸੀਗੇ ਕੋਈ, ਤੇ ਉਸ ਕਾਰਨ ਉਸਨੇ ਬਹੁਤ ਜ਼ਿਆਦਾ ਟੌਰਚਰ ਕੀਤਾ ਲੜਕੀ ਨੇ ਸਾਡੇ ਭਰਾ ਨੂੰ, ਤੇ ਜਿਹਦੇ ਕਰਕੇ ਉਹਨੂੰ ਸੁਸਾਈਡ ਕਰਨੀ ਪੈ ਗਈ। ਬਹੁਤ ਜ਼ਿਆਦਾ ਹੀ ਕੀਤਾ ਸੀਗਾ, ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ। ਜੇ ਸਾਨੂੰ ਕੋਈ ਪਤਾ ਹੁੰਦਾ, ਅਸੀਂ ਕੋਈ ਮਸਲਾ ਬੈਠ ਕੇ ਸੁਲਝਾ ਲੈਂਦੇ, ਹੈ ਨਾ। ਸਾਨੂੰ ਨਹੀਂ ਪਤਾ ਲੱਗਿਆ ਤੇ ਨਾ ਹੀ ਸਾਨੂੰ ਸਾਡੇ ਭਰਾ ਨੇ ਦੱਸਿਆ, ਜਿਹੜਾ ਕਿ ਕੋਈ ਜ਼ਹਿਰੀਲੀ ਚੀਜ਼ ਖਾ ਕੇ ਮਰ ਗਿਆ ਜੀ, ਸੁਸਾਈਡ ਕਰ ਲਈ।
ਤੇ ਆਪਾਂ ਐਪਲੀਕੇਸ਼ਨ ਵੀ ਦਿੱਤੀ ਹੈ?
ਐਪਲੀਕੇਸ਼ਨ ਦਿੱਤੀ ਹੋਈ ਹੈ ਪੁਲਿਸ ਥਾਣੇ 'ਚ ਤੇ ਪਰਚਾ ਇੱਕ ਕੱਟਿਆ ਹੋਇਆ ਜੀ। ਤੇ ਦੇਖੋ ਹੁਣ ਆਰੋਪੀ ਗ੍ਰਿਫਤਾਰ ਹਜੇ ਹੋਏ ਜਾਂ ਨਹੀਂ ਹੋਏ। ਉਸ ਲੜਕੀ ਦਾ ਸਹੁਰਾ ਹੈਗਾ ਹੈ, ਉਹ ਥਾਣੇ 'ਚ ਇਸ ਟਾਈਮ ਹੈਗਾ ਮੌਜੂਦ। ਤੇ ਲੜਕੀ ਦਾ ਕਹਿੰਦੇ ਵੀ ਕੋਈ ਸ਼ਾਦੀ ਤੇ ਗਈ ਹੋਈ ਹੈ, ਉਹਦਾ ਨਹੀਂ ਪਤਾ ਲੱਗਿਆ ਅਜੇ।
ਹਾਂਜੀ।
ਤੇ ਤੁਹਾਨੂੰ ਇਸ ਗੱਲ ਦਾ ਕਦੋਂ ਪਤਾ ਲੱਗਿਆ ਕਿ ਇਹ ਉਹ ਆਤਮ ਹੱਤਿਆ ਕਰ ਚੁੱਕਿਆ ਤੇ ਕਿਸ ਕਾਰਨ ਕੀਤੀ ਉਹਨੇ?
ਕਿਸ ਚੀਜ਼ ਦਾ ਜੀ? ਸਾਨੂੰ ਉਹਦੇ ਜਿਹੜਾ ਕੋਈ ਉਹਦੇ ਕੋਲ ਪੈਨ ਡਰਾਈਵ ਸੀਗੀ ਕੋਈ, ਉਹਦੀ ਜੇਬ 'ਚ ਸੀ। ਆਹੀ ਜੈਕਟ ਹੈਗੀ ਸੀ ਜਿਹੜੀ ਮੈਂ ਪਾਈ ਹੋਈ ਹੁਣ। ਇਹ ਜੈਕਟ ਉਹਦੇ ਕੋਲ ਅਸੀਂ ਲਾਹੀ ਹੈ। ਇਹ ਜੈਕਟ ਦੇ ਵਿੱਚ ਉਹਦੇ ਪੈਨ ਡਰਾਈਵ ਨਿਕਲੀ ਇੱਕ। ਫੋਨ ਤਾਂ ਸਾਡੇ ਕੋਲ ਹੱਥੇ ਨਹੀਂ ਲੱਗਿਆ ਅਜੇ। ਪੈਨ ਡਰਾਈਵ ਦੇ ਵਿੱਚ ਅਸੀਂ ਵੇਖਿਆ, ਫੋਨ ਕੰਪਿਊਟਰ ਨਾਲ ਲਾ ਕੇ ਪੈਨ ਡਰਾਈਵ ਦੇ ਵਿੱਚ ਇਹ ਸਾਰਾ ਕੁਝ ਬੋਲਿਆ ਹੋਇਆ ਹੈ। ਜੋ ਉਹਨੇ ਜ਼ਹਿਰੀਲੀ ਚੀਜ਼ ਖਾਧੀ, ਉਹਦਾ ਨਾਮ ਬੋਲਿਆ ਹੋਇਆ ਹੈ। ਜੋ ਲੜਕੀ ਹੈਗੀ ਸੀ, ਉਹਦਾ ਨਾਮ ਬੋਲਿਆ ਹੋਇਆ, ਲੜਕੀ ਦੇ ਪਰਿਵਾਰ ਦਾ ਨਾਮ ਬੋਲਿਆ ਹੋਇਆ ਹੈ, ਸਾਰਿਆਂ ਦਾ ਵੀ ਸਾਰਾ ਐਡਰੈਸ ਸਾਰਾ ਕੁਝ ਦੱਸ ਕੇ ਗਿਆ ਹੈ, ਜਿਵੇਂ ਵੀ ਆਹ ਆਹ ਬੰਦੇ ਹੈਗੇ ਸੀ, ਆਹ ਹੈਗੇ ਸੀਗੇ, ਜੋ ਵੀ ਗੱਲ ਹੋਈ ਉਹਦੇ ਨਾਲ। ਤੇ ਬਹੁਤ ਜ਼ਿਆਦਾ ਉਹਨੂੰ ਟੌਰਚਰ ਕੀਤਾ ਗਿਆ ਹੈ, ਜਿਹੜਾ ਕਿ ਉਹਨੇ ਇਹ ਕਦਮ ਚੱਕ ਲਿਆ। ਜੇ ਸਾਨੂੰ ਕੋਈ ਪਤਾ ਹੁੰਦਾ ਤੇ ਅਸੀਂ ਕੋਈ ਬੈਠ ਕੇ ਮਸਲਾ ਸੁਲਝਾ ਲੈਂਦੇ। ਇੱਕ ਨਾ ਵੀਡੀਓ ਚੱਲੀ ਜਾਂਦੀ ਹੈ, ਆਪਣੇ ਗਰੁੱਪਾਂ 'ਚ ਪਾਈ ਹੋਈ ਹੈ, ਉਸ ਲੜਕੇ ਨੇ ਪਾਈ ਹੋਈ ਹੈ, ਅਸੀਂ ਨਹੀਂ ਪਾਈ ਗੀ ਤੇ ਨਾ ਹੀ ਸਾਨੂੰ ਇਹ ਵੱਲ ਹੈਗਾ ਗਰੁੱਪ ਦਾ। ਤੇ ਸਾਨੂੰ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਰੇ ਪ੍ਰਸ਼ਾਸਨ ਵੇਖ ਕੇ, ਉਹਦੀ ਤਫਤੀਸ਼ ਕਰਕੇ, ਜਾਣਕਾਰੀ ਕਰਕੇ ਤੇ ਸਾਨੂੰ ਇਨਸਾਫ ਦਿਵਾਓ।